ਜੇ ਗੁਰੂ ਦੋ ਜਵਾਨ ਪੁੱਤਾਂ ਦੀਆਂ ਲਾਸ਼ਾਂ ਵੇਖ ਕੇ ਰਹਿਰਾਸ ਨਹੀਂ ਛੱਡਦਾ, ਤੇ ਸਾਡੇ ਘਰਾਂ 'ਚ ਗੀਜ਼ਰ ਲੱਗੇ ਆ, ਏਸੀ ਲੱਗੇ ਆ, ਹੀਟਰ ਲੱਗੇ ਆ, ਰਜਾਈਆਂ ਪਈਆਂ ਵਾ, ਕੰਬਲ ਲੱਗੇ ਆ, ਕਿੰਨਾ ਸੋਹਣਾ ਮਾਹੌਲ ਬਣਿਆ। ਤੇ ਸਾਡੇ ਬਹੁਤ ਘੱਟ ਘਰ ਆ ਜਿੰਨਾ ਘਰਾਂ 'ਚ ਸ਼ਾਮਾਂ ਦੀ ਰਹਿਰਾਸ ਰਹਿ ਗਈ ਆ, ਨਹੀਂ ਤੇ ਰਹਿਰਾਸ ਖੰਭ ਲਾ ਕੇ ਉੱਡ ਗਈ ਸਾਡੇ ਘਰਾਂ ਦੇ ਵਿੱਚੋਂ। ਉਹ ਰਹਿਰਾਸ ਵਾਲਾ ਟਾਈਮ ਰੀਲਾਂ ਤੇ ਲੰਘਣ ਡਿਆ ਇੰਸਟਾਗ੍ਰਾਮ ਦੇ ਉੱਤੇ, ਦਵਾ ਦਵ ਉਂਗਲ ਫਿਰਨ ਡਈ ਐ। ਕਿੰਨੇ ਘਰ ਆ ਜਿੰਨਾ ਘਰਾਂ 'ਚ ਰਹਿਰਾਸ ਰਹਿ ਗਈ ਆ? ਟਾਵੇਂ ਟਾਵੇਂ ਰਹਿ ਗਏ ਨਾ। ਨਹੀਂ ਤੇ ਰਹਿਰਾਸ ਸਾਡੇ ਘਰਾਂ ਦਾ ਸ਼ਿੰਗਾਰ ਸੀ। ਕੋਈ ਨਵੀਂ ਵਿਆਹੀ ਨੌ ਰਾਣੀ ਆਉਂਦੀ ਸੀ, ਉਹ ਮਗਰੋਂ ਮਾਂ ਕੋ ਸਿੱਖ ਕੇ ਆਉਂਦੀ ਸੀ, ਅੱਗੇ ਜਾ ਕੇ ਉਹ ਵੀ ਕਰਦੀ ਸੀ। ਉਹਦੇ ਵੱਲ ਵੇਖ ਕੇ ਫਿਰ ਉਹਦੀ ਕੁੱਖ ਤੋਂ ਜਿਹੜਾ ਬੱਚਾ ਜਨਮ ਲੈਂਦਾ ਸੀ, ਧੀ ਵੇਂਦੀ ਸੀ, ਮਾਂ ਬੱਚਾ ਵੇਂਦਾ ਸੀ, ਉਹ ਵੇਂਦਾ ਸੀ ਵੀ ਰਹਿਰਾਸ ਹੋ ਰਹੀ ਆ, ਲਾਗੇ ਬਹਿਣਾ ਦੋ ਮਿੰਟ। ਕੋਈ ਟਾਈਮ ਹੁੰਦਾ ਸੀ ਗੁਰਦੁਆਰੇ ਦਾ ਗ੍ਰੰਥੀ ਸ਼ਾਮਾਂ ਨੂੰ ਰਹਿਰਾਸ ਕਰਨ ਲੱਗਿਆ ਸਤਨਾਮ ਕਹਿੰਦਾ ਸੀ ਤੇ ਲੋਕੀ ਸਿਰਾਂ ਤੇ ਚੁੰਨੀਆਂ ਲੈ ਲੈਂਦੇ ਹੁੰਦੇ ਸੀ, ਸਤਨਾਮ ਰਹਿਰਾਸ ਦਾ ਟਾਈਮ ਹੋ ਗਿਆ। ਕਿੱਧਰ ਗਈਆਂ ਸਾਡੀਆਂ ਉਹ ਕਦਰਾਂ ਕੀਮਤਾਂ? ਜਵਾਨ ਪੁੱਤਾਂ ਦੀਆਂ ਲਾਸ਼ਾਂ ਪਈਆਂ, ਗੁਰੂ ਰਹਿਰਾਸ ਤਾਂ ਵੀ ਨਹੀਂ ਛੱਡਦਾ। ਸਾਡੇ ਕੋਲ ਸਾਰੀਆਂ ਦੁਨੀਆ ਦੀਆਂ ਸਹੂਲਤਾਂ, ਰਹਿਰਾਸ ਕਿਸੇ ਵਿਰਲੇ ਵਿਰਲੇ ਘਰ ਚ ਬਚੀ ਆ। ਆਪੋ ਆਪਣੇ ਮੰਨਣ ਦੀ ਗੱਲ ਆ। ਅੱਜ ਵੀ ਜਿੰਨਾ ਘਰਾਂ 'ਚ ਸ਼ਾਮਾਂ ਦੀ ਰਹਿਰਾਸ ਹੁੰਦੀ ਆ, ਭਾਵੇਂ ਇੱਕ ਬੱਚਾ ਕਰੇ ਤੇ ਭਾਵੇਂ ਕੋਈ ਬਜ਼ੁਰਗ ਕਰੇ, ਮੇਰਾ ਆਪਣਾ ਮੰਨਣਾ ਵਾ ਉਸ ਘਰ ਦੇ ਵਿੱਚੋਂ ਖੁਸ਼ੀਆਂ ਕਦੀ ਖੰਭ ਲਾ ਕੇ ਨਹੀਂ ਜਾ ਸਕਦੀਆਂ। ਸਾਰਾ ਕੁਝ ਹੈਗਾ ਵਾ, ਜੇ ਸ਼ਾਮਾਂ ਦੀ ਰਹਿਰਾਸ ਨੇ ਅੱਗੇ ਲੋਕੀ ਰੋਂਦੇ ਹੀ ਦਿਖਣਗੇ ਤੁਹਾਨੂੰ ਵੀ ਪੂਰੀ ਨਹੀਂ ਪੈਣ ਡਈ ਸਾਡੇ ਘਰ 'ਚ। ਇਸ ਕਰਕੇ ਬੱਚਿਆਂ ਨੂੰ ਸਿਖਾਓ, ਘੱਟੋ ਘੱਟ ਸ਼ਾਮਾਂ ਦੀ ਰਹਿਰਾਸ ਤੇ ਸਿਖਾ ਦਿਓ। ਸੈਂਟਾ ਕਲੌਜ ਬਣਾਉਣਾ ਤੇ ਸਿਖਾਤਾ ਸਾਰਿਆਂ ਵੀ ਠੁਮਕੇ ਕਿੱਦਾਂ ਮਾਰਨੇ ਤੁਸੀਂ, ਗਾਣੇ ਦੇ ਸਟੈਪ ਤੇ ਧੀਆਂ ਨੂੰ ਸਿਖਾਤੇ ਅਸੀਂ ਸਕੂਲਾਂ ਕਾਲਜਾਂ 'ਚ। ਹੋਰ ਹੋਣ ਕੀ ਡਿਆ ਉੱਥੇ? ਸਪੈਸ਼ਲ ਡਾਂਸ ਦੀਆਂ ਕਲਾਸਾਂ ਲੱਗਣ ਡਈਆਂ, ਲੋਕੀ ਛੱਡ ਕੇ ਆਉਂਦੇ ਧੀਆਂ ਤੇ ਪੁੱਤਾਂ ਨੂੰ। ਅੱਛਾ ਭੰਗੜੇ ਦੀ ਕਲਾਸ ਲਾਉਣੀ ਸਾਡੇ ਮੁੰਡੇ ਨੇ, ਸ਼ਾਮਾਂ ਨੂੰ ਰਹਿ ਚੌਪਈ ਸਾਹਿਬ ਨਹੀਂ ਕਰਨ ਜੋਗਾ ਟਾਈਮ ਹੈਗਾ ਸਾਡੇ ਕੋਲ। ਗੱਲਾਂ ਹੀ ਖਾਲਸੇ ਰਾਜ ਦੀਆਂ ਕਰਨ ਡਏ ਲੋਕਾਂ ਨਾਲ ਖਲੋ ਖਲੋ ਕੇ। ਅਸੀਂ ਕਹੀ ਜਾਂਦੇ ਨਿਆਣੇ ਨਹੀਂ ਸੁਧਰਨ ਦੇ। ਬਹੁਤਿਆਂ ਦਾ ਇਹੋ ਸਵਾਲ ਹੈ ਨਾ, ਬੱਚੇ ਪਤਾ ਨਹੀਂ ਕਿਹੜੇ ਰਾਹ ਪੈ ਗਏ ਆ। ਬੱਚਿਆਂ ਨੂੰ ਗੱਲ ਕਰਨ ਤੋਂ ਪਹਿਲਾਂ ਕਦੀ ਆਪਣੇ ਅੰਦਰ ਝਾਤੀ ਮਾਰੀ ਵੀ ਅਸੀਂ ਸਹੀ ਰਾਹ ਤੇ ਹੈਗੇ ਆ ਕਿ ਨਹੀਂ ਹੈਗੇ ਭਲਾ? ਧੀ ਤੇ ਸ਼ਾਮਾਂ ਨੂੰ ਗੁਟਕਾ ਤਦ ਫੜੂਗੀ, ਪੁੱਤ ਸ਼ਾਮਾਂ ਨੂੰ ਗੁਟਕਾ ਤਦ ਫੜੂਗਾ ਜੇ ਕਦੀ ਮਾਂ ਨੇ ਗੁਟਕਾ ਫੜ ਕੇ ਰਹਿਰਾਸ ਦਾ ਪਾਠ ਕੀਤਾ ਹੋਊਗਾ ਘਰ 'ਚ, ਤੇ ਕਦੀ ਬਾਪ ਨੇ ਸ਼ਾਮਾਂ ਨੂੰ ਰਹਿਰਾਸ ਦਾ ਪਾਠ ਘਰ 'ਚ ਬਹਿ ਕੇ ਕੀਤਾ ਹੋਊਗਾ। ਤੇ ਅਜੇ ਮਾਵਾਂ ਦੇ ਫਿਰ ਵੀ ਮਾੜਾ ਚੰਗਾ ਸਾਰ ਲੈਂਦੀਆਂ ਵਿਚਾਰੀਆਂ, ਕਦੇ ਭੁੱਲ ਭੁਲੇਖੇ ਕਹਿ ਲੈਂਦੀਆਂ। ਸਾਡੇ ਚੋਂ ਨੱਬੇ ਪਰਸੈਂਟ ਬੰਦਿਆਂ ਦਾ ਤੇ ਆਵਾ ਹੀ ਉੱਤਿਆ ਪਿਆ। ਅਸੀਂ ਕੱਢੀ ਨਿਆਣਿਆਂ ਨੂੰ ਗਾਲਾਂ ਜਾਂਦੇ ਆ, ਆਪ ਅਸੀਂ ਸੁਧਰਨ ਦਾ ਨਾਂ ਨਹੀਂ ਲੈਂਦੇ। ਮਾਵਾਂ ਦੀ ਰਹਿਰਾਸ ਤੇ ਸੁਖਮਨੀ ਸਾਹਿਬ ਕੀਤੀ ਕੀ ਕਰੂਗੀ ਜੇ ਸ਼ਾਮਾਂ ਨੂੰ ਸਰਦਾਰ ਨੇ ਏਡੀ ਬੋਤਲ ਰੱਖਣੀ ਮੰਜੇ ਦੇ ਉੱਤੇ? ਤੇ ਆ ਵੋਟਾਂ ਲੰਘੀਆਂ, ਕਹਿੰਦੇ ਲੱਭ ਲੱਭ ਕੇ ਲਿਆਉਣੇ ਪੈਂਦੇ ਰੇੜਿਆਂ ਤੇ ਪਾ ਪਾ ਕੇ, ਆਂਦੇ ਬਾਪੂ ਪਛਾਣ ਕੇ ਲੈ ਜਾਓ ਕਿ ਉਹਦਾ ਕਿੰਨਾ ਦਾ ਰਹਿ ਗਿਆ। ਇੰਨੀ ਲਾਹਣ ਚੱਲਣ ਡਈ ਉਹਨਾਂ ਦੇ ਘਰ ਤੇ, ਲਾਲਾਂ ਥੁੱਕਦੇ, ਉਹਦਾ ਸਰਦਾਰ ਹੁੰਨੇ ਆ, ਉਥੇ ਕੋਈ ਝੂਠੀ ਗਲਾਸੀ ਨਹੀਂ ਛੱਡਣ ਡਿਆ, ਭਾਵੇਂ ਬਿਮਾਰੀ ਵਾਲੀਆਂ ਪੀ ਜਾਂਦੇ ਆ ਨਜ਼ਾਰੇ ਬਣ ਮੁੱਛਾਂ ਨੂੰ ਤਾ ਦੇ ਦੇ ਕੇ। ਇਹ ਗੱਲ ਹੈ ਕੌੜੀ ਆ, ਤੁਹਾਨੂੰ ਗੁੱਸਾ ਵੀ ਆਉਣਾ ਮੇਰੇ ਤੇ, ਜਿਨ੍ਹਾਂ ਦੇ ਜਿਹਨੂੰ ਲੱਗਦੀ ਹੋਵੇ ਉਹਦੀ ਹਿੱਕ ਤੇ ਸੱਪ ਲਿਟਣਾ ਲਿਟਣਾ, ਉਹਨੂੰ ਮੈਂ ਜ਼ਹਿਰ ਲੱਗਣਾ ਸਟੇਜ ਤੇ ਖਲੋਤਾ ਇੱਕ ਵਾਰੀ ਵੀ ਜਿਹਦੇ ਚੋਂ ਕਮੀ ਹੋਈ ਉਹਨਾਂ ਨਾਲ ਇਹਨੂੰ ਨਾ ਲਾਓ ਭਾਈ। ਗੱਲ ਇਹ ਆ, ਹੁਣ ਗੁਰੂ ਕਿੰਨਾ ਭਾਣੇ ਚ ਆ ਵੀ ਜਵਾਨ ਪੁੱਤਾਂ ਦੀਆਂ ਲਾਸ਼ਾਂ ਤੇ ਰਹਿਰਾਸ ਨਹੀਂ ਛੱਡਦਾ। ਇੱਕ ਵਾਰੀ ਵਾਅਦਾ ਕਰੋ ਗੁਰੂ ਦੇ ਨਾਲ ਬੈਠਿਆਂ ਬੈਠਿਆਂ, ਸੱਚੇ ਪਾਤਸ਼ਾਹ ਟਾਈਮ ਛੋਟ, ਹੁਣ ਤੇ ਕੰਮ ਹੀ ਬੜਾ ਸੌਖਾ, YouTube ਤੇ ਲਾਓ, ਨਾਲ ਨਾਲ ਕੰਮ ਕਰੀ ਜਾਓ, ਸਿੱਖ ਲਓ, ਦੋ ਦਿਨ ਲੱਗਣਗੇ, ਚਾਰ ਦਿਨ ਲੱਗਣਗੇ, ਜ਼ਬਾਨੀ ਯਾਦ ਹੋ ਜਾਂਦੀ ਆ।